ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਦੀ ਵੀਡੀਓ ਖਾਸ ਉਹਨਾਂ ਭੈਣਾਂ ਲਈ ਹੈ ਜਿਹੜਾ ਸਿਲਾਈ ਦਾ ਕੰਮ ਕਰਦੀਆਂ ਨੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇੰਚੀ ਟੇਪ ਦੀ ਆਪਾਂ ਲਾਈਫ ਕਿਵੇਂ ਵਧਾ ਸਕਦੇ ਹਾਂ। ਕਈ ਵਾਰੀ ਕੀ ਹੁੰਦਾ ਕਿ ਜਦੋਂ ਆਪਾਂ ਸੂਟ ਦੀ ਕਟਾਈ ਕਰਦੇ ਹਾਂ ਤਾਂ ਇੰਚੀ ਟੇਪ ਤੇ ਕੱਟ ਲੱਗ ਜਾਂਦਾ ਤੇ ਉਹ ਖਰਾਬ ਹੋ ਜਾਂਦਾ, ਜਾਂ ਜਿਵੇਂ ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਤੇ ਇੰਚੀ ਟੇਪ ਹਾਰਡ ਹੋ ਜਾਂਦੇ ਤੇ ਆਪਣੇ ਆਪ ਟੁੱਟਣ ਲੱਗ ਜਾਂਦੇ ਆ। ਅੱਜ ਆਪਾਂ ਇਸ ਦਾ ਪੱਕਾ ਸੋਲਿਊਸ਼ਨ ਦੱਸਾਂਗੇ ਵੀ ਆਪਾਂ ਕਿਵੇਂ ਇਸ ਦੀ ਲਾਈਫ ਵਧਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ 2.5 ਇੰਚ ਚੌੜੀ ਪੱਟੀ ਲੈ ਲੈਣੀ ਕੱਪੜੇ ਦੀ, ਉਸ ਨੂੰ ਫੋਲਡ ਕਰਕੇ ਪ੍ਰੈਸ ਨਾਲ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਫਿਰ ਆਪਾਂ ਇਹਨੂੰ ਇੰਚੀ ਟੇਪ ਦੀ ਜਿਹੜੀ ਸਾਈਡ ਤੇ ਸੈਂਟੀਮੀਟਰ ਲਿਖੇ ਹੁੰਦੇ ਆਪਾਂ ਉਸ ਸਾਈਡ ਤੇ ਰੱਖ ਕੇ ਇਸ ਤੇ ਇੱਕ ਸਿਲਾਈ ਲਗਾ ਦਿਆਂਗੇ। ਸਿਲਾਈ ਲਗਾਉਂਦੇ ਸਮੇਂ ਧਿਆਨ ਰੱਖਣਾ ਕਿ ਕੱਪੜਾ ਜਿਹੜਾ ਉਹ ਇੰਚੀ ਟੇਪ ਤੋਂ ਬਾਹਰ ਨਾ ਨਿਕਲੇ, ਜਮਾਂ ਬਰਾਬਰ ਹੋਣਾ ਚਾਹੀਦਾ ਕੱਪੜਾ। ਆਹ ਦੇਖੋ ਜੀ, ਹੁਣ ਆਪਣਾ ਇੰਚੀ ਟੇਪ ਪੂਰਾ ਸਟਰੋਂਗ ਬਣ ਚੁੱਕਿਆ। ਇਹ ਨਾ ਤਾਂ ਹੁਣ ਇਹ ਜਲਦੀ ਕੈਂਚੀ ਨਾਲ ਕੱਟਿਆ ਜਾਵੇ ਤੇ ਨਾ ਹੀ ਇਹ ਆਪਣੇ ਆਪ ਟੁੱਟ ਸਕਦਾ ਹੈ।